ਹਾਂਜੀ ਵੀ ਵੀਰ ਜੀ, ਅਸੀਂ ਆਪਣੇ ਹੀ ਸਿੱਖ ਭਾਈਚਾਰੇ ਤੇ ਗੱਲਬਾਤ ਲੱਗੇ ਕਰਨ। ਇੱਕ ਆ ਵੀਰ ਨੇ ਬੋਲ ਬੋਲੇ ਆ, ਬੜੇ ਦਿਲ ਨੂੰ ਛੂਹ ਕੇ ਗਏ ਨੇ। ਸੁਣ ਕੇ ਵੀਰ ਦੀਆਂ ਗੱਲਾਂ ਇੱਕ ਵਾਰੀ ਤੇ ਲੂੰ ਕੰਡੇ ਹੋ ਗਏ ਨੇ। ਤੇ ਸਾਡੇ ਲੋਕ ਮਜਬੂਰ ਨੇ ਇੰਨੇ ਕੁ ਜ਼ਿਆਦੇ ਵੀ ਇਹ ਇਹਨਾਂ ਦੇ ਦਿਮਾਗ ਤੇ ਕੋਈ ਅਸਰ ਨਹੀਂ ਜੀ ਕਿਸੇ ਗੱਲ ਦਾ। ਇੱਕ ਵੀਰ ਆ ਜਿਹੜਾ ਮੁਸਲਮਾਨ ਹੋਣ ਦੇ ਨਾਂ ਦੇ ਸਿੱਖਾਂ ਦੇ ਬਾਰੇ ਵੇਖੋ ਕਿੰਨੇ ਉਹਦੇ ਵਿਚਾਰ ਵਧੀਆ ਨੇ, ਪਰ ਸਾਡੇ ਜਿਹੜੇ ਲੋਕ ਆ, ਇੱਕ ਕਹਾਵਤ ਆ ਨਾ ਉਹ ਸਿਆਣਿਆਂ ਦੀ ਵੀ ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੋਈ, ਸਾਡੇ ਲੋਕਾਂ ਦਾ ਉਹ ਹਾਲ ਜੇ। ਤੇ ਬਾਕੀ ਵੀਰ ਜੀ, ਆ ਵੀਰ ਦੀਆਂ ਗੱਲਾਂ ਬਾਤਾਂ ਸੁਣ ਕੇ ਕੋ ਸਾਡੇ ਲੋਕਾਂ ਨੂੰ ਸੇਧ ਚਾਹੀਦੀ ਆ, ਗੌਰ ਨਾਲ ਸੁਣਿਓ ਜਰਾ।
ਕਿ ਸਾਡਾ ਕੱਲਾ ਪੰਜਾਬ ਹੀ ਦੇ ਦਿਓ। ਜਿੱਦਾਂ ਪੰਜਾਬ ਦੇ ਵਿੱਚ ਅਕਸਰ ਮੰਗ ਉੱਠ- ਉੱਠਦੀ ਆ ਵੀ ਸਾਡਾ ਪੰਜਾਬ ਲਹਿਦਾ ਬਣਾ ਦਿਓ। ਮੈਂ ਇੱਕ ਗੱਲ ਦੱਸਦਾ, ਮੈਂ ਮੁਸਲਮਾਨ ਆ, ਪਰ ਮੇਰੀ ਗੱਲ ਇਹ ਯਾਦ ਰੱਖਿਓ, ਜੇ ਸਿੱਖ ਕੌਮ, ਅੱਜ ਸਿੱਖ ਕੌਮ ਇੰਨੀ ਤਕੜੀ ਕੌਮ ਆ, ਠੀਕ ਆ, ਇਹ ਮੁਸਲਮਾਨ ਹੋ ਕੇ ਮੈਂ ਕਹਿ ਰਿਹਾ, ਜੇ ਸਿੱਖ ਕੌਮ ਸਾਰੀ ਸਿਆਸੀ ਪਾਰਟੀਆਂ ਨੂੰ ਲੱਤ ਮਾਰ ਦੇਵੇ ਤੇ ਆਪਣੇ ਆਪ ਆਪਣਾ ਪੰਜਾਬ ਚਲਾਵੇ ਨਾ, ਤਾਂ ਇਸ ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਮਰੂਗਾ ਵੀਰੇ। ਦੂਸਰਾ ਗੱਲ, ਕੋਈ ਬੇਰੁਜ਼ਗਾਰ ਨਹੀਂ।